ਪਹਿਲੇ ਸੂਏ ਹੈਗੀ, ਪੂਰੀ ਘੈਂਟ ਹੈ, ਸੂਈ ਵੀ ਮੱਝ ਹੈ, ਤੁਸੀਂ ਦੇਖ ਸਕਦੇ ਹੋ। ਬਾਈ ਛਿੜਕ ਰਿਹਾ ਪਾਣੀ ਉਹਦੇ ਮੱਝਾਂ ਤੇ ਨਾ। ਮੰਡੀ ਡੱਕੀ ਵਾਲੀ ਹੈ ਬਾਈ, ਤੁਸੀਂ ਦੇਖ ਸਕਦੇ ਹੋ, ਬਹੁਤ ਡੱਕੀ ਹੈ ਮੰਡੀ, ਬਹੁਤ ਜ਼ਿਆਦਾ ਭਰੀ ਹੈ ਮੰਡੀ। ਬਾਈ ਦੀ ਮੱਝ ਵੀ ਬਹੁਤ ਸੋਹਣੀ ਹੈ ਬਾਈ, ਬਾਈ ਦੀ ਮੱਝ ਵੀ ਬਹੁਤ ਸੋਹਣੀ। ਆਹ ਵੀ ਆਪਣੀ ਹੈਗੀ?
ਆ ਵੀ ਆਪਣੀ ਹੈ ਜੀ, ਆ ਵੀ ਆਪਣਾ ਸਾਰਾ।
ਆਹ ਵੀ ਬਾਈ ਦੀ ਹੈਗੀ। ਆਹ ਚਾਰ ਪੰਜ ਬਾਈ ਦੀਆਂ ਨੇ ਬਾਈ ਜਿਹੜੀਆਂ ਖੜੀਆਂ ਨੇ। ਮੱਝਾਂ ਬਹੁਤ ਸੋਹਣੀਆਂ ਨੇ, ਦੇਖੋ ਬਾਈ, ਘੈਂਟ ਆ ਕੰਮ। ਇਹਦੇ ਵਿੱਚ ਫੋਨ ਬੋਲੀ।
ਤਿਹੱਤਰ ਚਾਰ ਸੌ ਸੱਤ ਅਠਾਹਠ ਇੱਕ ਸੌ ਬਾਈ ਜੀ।
ਠੀਕ ਆ। ਆਹ ਬਾਈ ਦਾ ਬਾਈ ਫੋਨ ਨੰਬਰ ਆ, ਜੇ ਕਿਸੇ ਨੇ ਮੱਝ ਖਰੀਦਣੀ ਆ। ਪਿੰਡ ਬੁਰਜਸੇਮਾ, ਜ਼ਿਲ੍ਹਾ ਕਿਹੜਾ? ਬਠਿੰਡਾ ਨਾ?
ਬਠਿੰਡਾ ਜੀ, ਤਹਿਸੀਲ ਤਹਿਸੀਲ ਮੌੜ ਮੰਡੀ।
ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਮੌੜ ਮੰਡੀ ਆ ਜੀ। ਲਓ ਜੀ। ਬਹੁਤ ਵਧੀਆ ਵਧੀਆ ਕੱਟੀਆਂ ਮੱਝਾਂ ਬਾਈ, ਤੁਸੀਂ ਦੇਖ ਸਕਦੇ ਹੋ। ਰਾਮਪੁਰੇ ਦੀ ਮੰਡੀ ਆ। ਦੇਖੋ ਕਿਆ ਬਾਤਾਂ ਨੇ, ਘੈਂਟ ਘੈਂਟ ਜਮਾਂ ਸਿਰਾ ਹੀ ਲੱਗਿਆ ਹੋਇਆ ਬਾਈ। ਤੇ ਖਾਣ ਪੀਣ ਦਾ ਵੀ ਖਾਸ ਪ੍ਰਬੰਧ ਹੈ, ਹੋਟਲ ਬਹੁਤ ਵਧੀਆ ਵਧੀਆ।